ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਸਭ ਨੂੰ ਦੇਹ ਅਰੋਗਤਾ ਬਖਸ਼ੇ ਜੀ। ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਸਾਡੇ ਤਾਂ ਆਨੰਦ ਜੀ ਹੁਣ ਥੋੜ੍ਹੇ ਜਿਹੇ ਸਾਡੇ ਨਾਲ ਰੁੱਸੇ ਹੋਏ ਆ ਜਿਹੜੇ ਆਨੰਦ ਆ ਸਾਨੂੰ ਹੈਗੇ ਸੀ। ਉਹ ਵਜ੍ਹਾ ਇਹ ਹੈ ਜੀ, ਜਿਹੜੀ ਰਿਪੋਰਟ ਦੀ ਅਸੀਂ ਵੇਟ ਕਰ ਰਹੇ ਸੀ, ਉਹ ਰਿਪੋਰਟ ਪੋਜ਼ੀਟਿਵ ਆ ਗਈ। 32% ਇਹਨਾਂ ਦੀ ਕੋਈ ਪਰਸੈਂਟੇਜ ਦੀ ਕਢਵਾਈ ਸੀ ਮੈਂ ਵੀ ਕਿੰਨਾ ਹੈਪੇਟਾਈਟਸ ਸੀ ਦੀ ਮਾਤਰਾ ਸਰੀਰ ਦੇ ਵਿੱਚ, ਉਹ 32% ਆਈ ਹੈ। ਤੇ ਹੁਣ ਤਿਆਰੀ ਖਿੱਚ ਲਈ ਜੀ, ਫੇਰ ਹੌਸਪੀਟਲਾਂ 'ਚ ਜਾਣਾ ਪੈਣਾ। ਤੇ ਇੱਕ ਆਹ ਮੇਰੀ ਇੱਧਰ ਆ ਜਾ ਮੇਰਾ ਪੁੱਤ, ਹੈਲੋ ਇੱਥੇ ਜੀ, ਚਲੋ ਸਤਿ ਸ੍ਰੀ ਅਕਾਲ ਬੁਲਾ ਦੇ, ਥੋੜ੍ਹਾ ਜਿਹਾ ਮਾਹੌਲ ਚੇਂਜ ਹੋ ਜੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਇਹ ਸਭ ਤੋਂ ਜ਼ਿਆਦਾ ਇਹਦਾ ਚੱਕਰ ਹੈ ਜੀ, ਇਹਨੂੰ ਹੌਸਪੀਟਲ ਚਲ ਜਾਂਦੇ ਤਾਂ ਪੰਗਾ, ਜੇ ਘਰ ਛੱਡ ਕੇ ਜਾਂਦੇ ਆ ਤਾਂ ਟੀ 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 ਟੀ। ਉੱਥੇ ਮਾਹਲਾਂ ਤਾਂ ਦਿਲ ਲਾ ਲੈਂਦੀ ਤੀ, ਇੱਥੇ ਇਹਨੂੰ ਥੋੜ੍ਹਾ, ਲੈ, ਇਹਨੂੰ ਹੁਣ ਛੱਡ ਪਹਿਲੀ ਲੱਗੀ ਕਰਨ ਜਾਣਾ ਜਾਣਾ ਵੀ ਇਹਨਾਂ ਨੇ ਜਾਣਾ ਤਾਂ ਕਰਕੇ। ਹੈਂ। ਹੁਣ ਤਿਆਰੀ ਖਿੱਚੀ ਹੋਈ ਹੈ ਜੀ, ਚੱਲੇ ਹਾਂ ਸ੍ਰੀ ਫਤਿਹਗੜ੍ਹ ਸਾਹਿਬ। ਤੇ ਛੋਟੇ ਸਾਹਿਬਜ਼ਾਦਿਆਂ ਕੋਲ ਬੇਨਤੀ ਕਰਾਂਗੇ ਵੀ ਆ ਜਿਹੜੀਆਂ ਬਿਮਾਰੀਆਂ ਠਮਾਰੀਆਂ ਤੇ ਥੋੜ੍ਹਾ ਜਿਹਾ ਰਾਹਤ ਜਿਹੀ ਮਿਲ ਜਾਵੇ ਡੈਡੀ ਨੂੰ। ਤੇ ਇਹਦੀ ਮੈਂ ਸਰਚ ਕਰੀ ਜੀ, ਰਾਤ ਦਾ ਹੀ ਲੱਗਿਆ ਹੋਇਆ ਮੈਂ, ਰਾਤ ਦੀ ਰਿਪੋਰਟ, ਉਹ ਪੁੱਤ ਖੋਲ੍ਹਦਾ ਹੈ, ਰਾਤ ਦੀ ਰਿਪੋਰਟ ਮੈਂ ਸਰਚ ਲੱਗਿਆ ਵਾ ਕਰਨ YouTube 'ਤੇ, ਗੂਗਲ 'ਤੇ, ਵੀ ਇਹਦੀ ਆਪਣੇ ਪੰਜਾਬ ਦੇ ਵਿੱਚ ਤਾਂ ਸਰਕਾਰੂ ਹੌਸਪੀਟਲ ਵੱਲ ਤੇ ਫ੍ਰੀ ਦਵਾਈ ਹੁੰਦੀ ਆ, ਜੇ ਆਪਾਂ ਪ੍ਰਾਈਵੇਟ ਲੈਂਦੇ ਹਾਂ ਤਾਂ 15,000 ਰੁਪਇਆ ਮਹੀਨੇ ਦੀ ਹੈ ਜੀ ਦਵਾਈ। 3 ਮਹੀਨੇ ਖਾਣੀ ਪੈਣੀ ਆ। ਇੱਕ ਵਾਇਰਸ ਆ ਬਲੱਡ ਦੇ ਵਿੱਚ, ਉਹਨੂੰ ਕਲੀਅਰ ਕਰਨਾ ਪੈਣਾ। ਤੇ ਉਹਦੇ ਨਾਲ ਦੀ ਨਾਲ ਜਿਹੜੀ ਯੂਰਿਨ ਇਨਫੈਕਸ਼ਨ ਵਾਲਾ ਚੱਕਰ ਹੈ ਜੀ, ਉਹ ਪਥਰੀ ਨਾ ਡੈਡੀ ਦੇ ਪੈਪ ਦੇ ਵਿੱਚ ਆ ਗਈ। ਉਹ ਪੈਪ ਦੇ ਵਿੱਚ ਆਉਣ ਕਰਕੇ ਉਹਦੇ 'ਚ ਇਨਫੈਕਸ਼ਨ ਬਲੱਡ ਦੇ ਪੀਸ ਤਾਂ ਪਹਿਲਾਂ, ਸੌਰੀ, ਉਹਦੇ ਪੀਕ ਦੇ ਪੀਸ ਤਾਂ ਆਏ ਨੇ, ਤਾਂ ਅੱਜ ਸਵੇਰ ਟਾਈਮ ਥੋੜ੍ਹਾ ਜਿਹਾ ਬਲੱਡ ਵੀ ਆ ਗਿਆ। ਹੁਣ ਕਿੱਧਰ ਨੂੰ ਕਿਆ ਜਾਊਗਾ? ਇਹ ਹੈਪੇਟਾਈਟਸ ਸੀ ਦੇ ਵਿੱਚ ਜਿਹੜਾ ਆਪਰੇਸ਼ਨ ਕਰਨ ਦਾ ਪ੍ਰੋਸੈਸ ਆ, ਉਹ ਵੀ ਕੁਛ ਅਲੱਗ ਹੋ ਜਾਂਦਾ। ਜੇ ਆਪਰੇਸ਼ਨ ਕਰਕੇ ਆਪਾਂ ਪਥਰੀ ਕਢਾਉਣ ਦੀ ਕੋਸ਼ਿਸ਼ ਕਰੀਏ, ਉਹ ਵੀ ਕੁਛ ਅਲੱਗ ਹੋ ਜਾਂਦਾ ਤੇ ਕੋਸਟਲੀ ਹੋ ਜਾਂਦਾ। ਚੱਲ ਕੋਸਟਲੀ ਦਾ ਤਾਂ ਕੋਈ ਦਿੱਕਤ ਨਹੀਂ ਹੈਗੀ, ਪੈਸਾ ਲੱਗ ਕੇ ਜੇ ਆਰਾਮ ਆ ਜਾਵੇ, ਉਹਦੇ ਵਰਗੀ ਰੀਸ ਕੋਈ ਨਹੀਂ ਹੈਗੀ। ਹੁਣ ਇਹ ਟਿੱਡੀ ਜਿਹੀ ਚੜ੍ਹ ਗਈ ਹੈ ਮੇਰੇ ਪਰ, ਤੇ ਇੱਧਰ ਵਿਚਾਰੀ ਇਹ ਵੀ ਧੁੱਪ 'ਚ ਖੜ੍ਹ ਖੜ੍ਹ ਕੇ ਬਾਜੀ ਹੋ ਗਈ, ਇੱਥੇ ਧੁੱਪ ਛਾਵਾਂ ਹੈ ਨਹੀਂ। ਹਾਂ, ਇੱਥੇ ਬਹਿ ਜਾ ਤੂੰ, ਮੈਂ ਪੁੱਤ ਗੱਡੀ 'ਤੇ ਫੇਰ ਦੇਵਾਂ ਕੱਪੜਾ। ਵਾਹਿਗੁਰੂ ਸਤਨਾਮ, ਵਾਹਿਗੁਰੂ ਸਤਨਾਮ। ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ, ਮੈਂ ਇੱਥੇ ਹੀ ਪੁੱਤ। ਵਾਹਿਗੁਰੂ। ਹਾਂ, ਸਾਫ ਕਰਦੇ ਗੱਡੀ ਨੂੰ। ਆ ਲੈ, ਆ ਫੜ। ਨਹੀਂ ਗਿਰਦੀ। ਲੈ, ਲੈ, ਲੈ। ਆ ਲੈ ਫੜ ਲੈ। ਨਹੀਂ ਗਿਰਦੀ। ਲੈ ਫੜ, ਉਂਗਲੀ ਫੜ ਲੈ, ਲੈ ਫਿਰ ਮੇਰਾ ਹੱਥ ਫੜ ਲੈ। ਹੱਥ ਫੜ ਲੈ ਮੇਰਾ। ਉਹ ਨਹੀਂ ਗਿਰਦੀ।
ਉਹ ਤਿਲਕਦੀ ਹੋਣੀ ਆ ਹੌਲੀ ਹੌਲੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਪਤਾ ਨਹੀਂ ਕਿਹੜੇ ਰੰਗਾਂ 'ਚ ਰਾਜੀ ਆ। ਸਾਡੇ ਤਾਂ ਹਸਪੀਟਲਾਂ ਨੇ ਗੇੜੇ ਲਾਏ ਪਏ ਆ।
2 ਦਿਨ ਹੋ ਗਏ ਜੀ ਮਾਹਲਾਂ ਨੂੰ ਜਾਂਦਿਆਂ ਨੂੰ, ਪਰਸੋਂ ਜਾਂਦੇ ਤੇ ਅੱਜ ਜਾਂਦੇ ਆ। ਹੁਣ ਅੱਜ ਪਹਿਲਾਂ ਤਾਂ ਹੈਪੇਟਾਈਟਸ ਸੀ ਦੀ ਦਵਾਈ ਲਉਂਗੇ ਜਾ ਕੇ ਸਰਕਾਰੀ ਹਸਪੀਟਲ ਸ੍ਰੀ ਫਤਿਹਗੜ੍ਹ ਸਾਹਿਬ ਪੈਂਦਾ ਉਹਨਾਂ ਨੂੰ ਜ਼ਿਲ੍ਹਾ, ਇਹ ਜ਼ਿਲ੍ਹੇ ਦੇ ਵਿੱਚ ਤੇ ਹੀ ਮਿਲਦੀ ਹੈ। ਐਂ ਤਾਂ ਮੈਂ ਰੋਪੜ ਪਤਾ ਕਰਿਆ ਸੀ, ਉਹ ਕਹਿੰਦੇ ਵੀ ਜੇ ਤੁਹਾਨੂੰ ਇੱਥੇ ਤੇ ਫਤਿਹਗੜ੍ਹ ਸਾਹਿਬ ਤੇ ਤੁਹਾਨੂੰ ਕਿਸੇ ਵਜ੍ਹਾ ਕਰਕੇ ਨਹੀਂ ਦਿੰਦੇ ਹੈਗੇ, ਤਾਂ ਮੁੰਡੇ ਮੇਰੇ ਯਾਰ ਦੋਸਤ ਕਹਿੰਦੇ ਵੀ ਅਸੀਂ ਆਪੇ ਅਰੇਂਜ ਕਰਾਵਾਂਗੇ, ਤੁਹਾਨੂੰ ਸਰਕਾਰੀ ਹਸਪੀਟਲ 'ਚ ਦਵਾ ਦਾਂਗੇ। ਵੀ ਬੈਸਟ ਟਰਾਈ ਹੈ ਵੀ ਪਹਿਲਾਂ ਫਤਿਹਗੜ੍ਹ ਸਾਹਿਬ ਘੋੜੇ ਦਾ ਭਜਾਇਆ ਹੋਇਆ ਉਹਨਾਂ ਨੇ ਮੁੰਡਿਆਂ ਨੇ ਵੀ ਉੱਥੇ ਸਰਕਾਰੀ ਹਸਪੀਟਲ 'ਚ ਨੂੰ ਫੋਨ ਕਰਿਆ ਹੋਇਆ ਵੀ ਜਿਹੜੀ ਮੇਰੀ ਪਰਚੀ ਪੁਰਚੀ ਹੈ ਵੀ ਉਹ ਬਣ ਜਾਵੇ ਸ਼ਾਇਦ। ਬਾਕੀ ਮੈਨੂੰ ਲੱਗਦਾ ਨਹੀਂ ਵੀ ਬਣਨੀ ਹੈ, ਕਿਉਂ ਕਿਸਮਤ ਸਾਥ ਦੇ ਨਹੀਂ ਰਹੀ ਉਹਨਾਂ ਜਿੰਨਾ ਦੇਣਾ ਚਾਹੀਦਾ ਤਾ। ਆਹ ਧੱਕੇ ਧੌਲੋ ਜੀ ਖਾਂਦੇ ਚੱਲ ਰਹੇ ਹਾਂ ਅਸੀਂ।
ਅੱਜ ਸੋਚਦੇ ਤੇ ਵੀ ਡੈਡੀ ਨੂੰ ਆ ਦਵਾਈ ਦਵਾ ਕੇ ਘਰ ਨੂੰ ਜਾਉਂਗੇ।
ਹਾਂ।
ਇੱਕ ਹੁਣ ਨਵਾਂ ਹੀ ਸੱਪ ਵੀ ਬਾਥਰੂਮ 'ਚ ਫੇਰ ਬਲੱਡ ਆ ਰਿਹਾ।
ਹਾਂ।
ਵੀ ਉਹ ਪਥਰੀ ਦੀ ਹਿਲ ਜੁਲ ਹੋ ਰਹੀ ਆ, ਕਿਆ ਹੋ ਰਿਹਾ, ਕੁਛ ਨਹੀਂ ਸਮਝ ਆ ਰਿਹਾ।
ਪਥਰੀ ਦੀ ਹਿੱਲ ਜੁਲ ਹੁੰਦੀ ਤਾਂ ਡੈਡੀ ਝੱਲ ਨਾ ਸਕਦਾ ਦਰਦ।
ਪਰ ਡੈਡੀ ਦੇ ਨਾ ਹਲਕਾ ਹਲਕਾ ਜਿਹਾ ਪੇਨ ਹੋ ਰਿਹਾ, ਜ਼ਿਆਦਾ ਵੀ ਨਹੀਂ ਹੋ ਰਿਹਾ। ਡੈਡੀ ਕਹਿੰਦਾ ਮੇਰੇ ਸਹਿਣ ਯੋਗ ਹੈਗਾ ਉਹ।
ਚੱਲ ਦੇਖਦੇ ਆ।
ਮੈਂ ਕਿਹਾ ਵੀ ਇੱਕ ਵਾਰ ਫੇਰ ਦਿਖਾ ਲਓ ਕਿਸੇ ਡਾਕਟਰ ਨੂੰ।
ਉਹ ਜਿਹੜਾ ਇੱਕ ਯੂਰੋ ਕੇਅਰ ਹਸਪੀਟਲ ਹੈ ਨਾ ਖੰਨੇ, ਉਹਨਾਂ ਦੀ ਸਲਾਹ ਲੈ ਕੇ ਦੇਖਦੇ ਆ ਵੀ ਕਿਆ ਕਹਿੰਦੇ ਉਹ। ਜੇ ਮੈਂ ਤਾਂ ਕਹਿੰਦਾ ਵੀ ਚੱਲ ਕਿਤੇ ਨਹੀਂ ਯਾਰ, ਉਹ ਹੈਪੇਟਾਈਟਸ ਸੀ ਦੇ ਵਿੱਚ ਇਹ ਵੀ ਜਿਹੜੇ ਜੰਤਰ ਡੈਡੀ ਦੇ ਆਪਰੇਸ਼ਨ ਕਰਨ ਵਾਸਤੇ ਉਹਨਾਂ ਨੇ ਵਰਤਣੇ ਤਾਂ ਉਹਨਾਂ ਨੂੰ ਉਹ ਨਾਲ ਦੀ ਨਾਲ ਡਿਸਪੋਜ਼ ਕਰਨੇ ਪੈਣੇ, ਉਹ ਕਿਤੇ ਨਹੀਂ ਵਰਤ ਹੋਣੇ ਮੁੜ ਕੇ ਉਹ।
ਚਲੋ ਇੱਕ ਵਾਰ ਆਪਾਂ ਪੁੱਛ ਆਉਂਦੇ ਹਾਂ ਉੱਥੇ, ਉਹ ਕੀ ਕਹਿੰਦੇ ਆ।
ਹਾਂ।
ਫਿਰ ਨਹੀਂ ਆਪਾਂ ਫਿਰ ਡੈਡੀ ਦੇ ਜਿਹੜਾ ਦੂਸਰਾ ਡਾਕਟਰ ਉਹਦੇ ਨਾਲੇ ਗੱਲਬਾਤ ਕਰ ਲਾਂਗੇ।
ਉਹ ਕਰ ਤਾਂ ਇਹਨਾਂ ਨੇ ਵੀ ਦੇਣਾ, ਇਹੋ ਜਿਹੀ ਗੱਲ ਕੋਈ ਨਹੀਂ ਹੈ ਕਿ ਨਹੀਂ ਕਰਨਾ। ਗੱਲ ਤਾਂ ਖਰਚਾ ਵੱਧ ਜਾਣਾ, ਉਨਾ ਹੀ ਖਰਚੇ ਦਾ ਚੱਕਰ ਹੈ। ਦੂਆ ਜਿਹੜਾ ਹੁਣ ਸਮਿਤ ਡਾਕਟਰ ਸੀ ਇਹ ਸਾਡਾ ਪਹਿਲਾਂ ਜੀ, ਉਹਨੇ ਤਾਂ 1 ਲੱਖ ਰੁਪਇਆ ਤਾਂ ਉਹਨਾਂ ਨੇ ਸਿੱਧਾ ਹੀ ਕਹਿ ਦਿੱਤਾ ਤਾ ਵੀ ਆਪਰੇਸ਼ਨ ਮੈਂ ਕਰ ਦੂੰਗਾ।
ਕੱਲਾ ਆਪਰੇਸ਼ਨ ਦਾ।
ਹਾਂ, ਬਾਕੀ ਜਿਹੜਾ ਉੱਥੇ ਰਹਿਣ ਦਾ ਚਾਰਜ ਉਹ ਅਲੱਗ ਆ, 18,000 ਰੁਪਇਆ ਮੈਨੂੰ ਲੱਗਦਾ 24 ਘੰਟੇ ਦਾ ਉਹਨਾਂ ਦਾ। ਇੱਕ ਜਾਂ ਦੋ ਦਿਨ ਰੱਖਣਗੇ, 1.5 ਲੱਖ ਦੇ ਕਰੀਬ ਖਰਚਾ ਉਹਨਾਂ ਨੇ ਪਜਾ ਦੇਣਾ। ਚੱਲ ਦੇਖਦੇ ਆਂ ਯਾਰ, ਕਿਆ ਮਹਾਰਾਜ ਨੂੰ ਮਨਜ਼ੂਰ ਆ। ਪਹਿਲਾਂ ਛੋਟੇ ਸਾਹਿਬਜ਼ਾਦਿਆਂ ਕੋਲ ਕਰਦੇ ਜਾ ਕੇ ਬੇਨਤੀ ਵੀ ਬਾਬਿਓ ਕਰੋ ਸਾਡੇ ਬਜ਼ੁਰਗਾਂ ਪਰ ਕਿਰਪਾ, ਸਾਡੇ ਪਰ ਕਿਆ ਸਾਰੇ ਸੰਸਾਰ ਦੇ ਜਿੰਨੇ ਵੀ ਬਜ਼ੁਰਗ ਆ ਭਾਈ, ਸਾਰਿਆਂ ਪਰ ਕਿਰਪਾ ਰੱਖੇ। ਸਾਰੇ ਚੜ੍ਹਦੀ ਕਲਾ 'ਚ ਰਹਿਣ, ਆਪਣੇ ਬੱਚੇ, ਪੋਤੇ, ਪੋਤੀਆਂ, ਦੋਹਤੇ, ਦੋਹਤੀਆਂ ਦੇ ਵਿੱਚ ਖੇਡਦੇ ਰਹਿਣ। ਹੈਂ, ਤੇ ਹੁਣ ਮਿਲਾਉਂਦੇ ਤੁਹਾਨੂੰ ਥੋੜ੍ਹੀ ਦੇਰ ਤੱਕ ਡੈਡੀ ਨੂੰ। ਪਹਿਲਾਂ ਮੈਂ ਗੱਡੀ ਪਰ ਕੱਪੜਾ ਮਾਰ ਦਵਾਂ। ਮਿਲੋ ਜੀ ਡੈਡੀ ਨੂੰ।
ਵਾਹਿਗੁਰੂ ਜੀ ਕਾ ਖਾਲਸਾ,
ਡੈਡੀ, ਕੁਛ ਨਹੀਂ ਹੈਗਾ, ਰਿਪੋਰਟ ਐਡੀ ਬੜੀ ਖਾਸ ਨਹੀਂ। ਤੂੰ ਫਤਿਹ ਤਾਂ ਗੱਜ ਕੇ ਬੁਲਾ ਦੇ। ਅੱਜ ਤੇਰੀ ਵੋਲੀਅਮ ਡਾਊਨ ਹੋ ਗਿਆ, ਆਵਾਜ਼ ਤੇਰੀ ਐ ਹੋ ਗਈ ਵੀ ਪਤਾ ਨਹੀਂ ਕਿੱਡਾ ਕੁ ਤਕੜਾ ਮਰੀਜ਼ ਆ ਤੂੰ। ਹੈਂ?
ਉਹ ਹੋ ਤਾਂ ਜਾਂਦਾ, ਤੈਨੂੰ ਪਤਾ ਹੀ ਹੈ ਵੀ ਜਦ ਮਾੜਾ ਮੋਟਾ ਦਰਦ ਹੁੰਦਾ ਨਾ, ਹਾਂ, ਫੇਰ ਤਕਲੀਫ ਲੱਗਦੀ ਹੈ ਮੈਨੂੰ ਵੀ ਕਿਤੇ ਵੱਧ ਨਾ ਜਾਵੇ ਇਹ ਵੀ।
ਉਹ ਨਹੀਂ ਵੱਧਦੀ, ਟੈਨਸ਼ਨ ਨਾ ਲੈ, ਆਰਾਮ ਆ ਜਾਣਾ, ਟੈਨਸ਼ਨ
ਨਹੀਂ ਲੈਣੀ। ਘੁੰਮ ਲਏ। ਹਾਂ। ਕੋਈ ਛੱਡਿਆ ਕੋਈ ਜਗ੍ਹਾ?
ਹਾਂ।
ਫੇਰ ਵੀ ਭੈਣ ਕਿਸੇ ਪਾਸੇ ਤੋਂ ਫਰਕ ਨਹੀਂ।
ਚੱਲ ਕੋਈ ਨਹੀਂ, ਇਹ ਦੇਣ ਲੈਣ ਦੇ ਸੰਬੰਧ ਆ।
ਇੰਨਾ।
ਜਿਹਨੂੰ ਜਿਹਨੂੰ ਦੇਣੇ ਆ, ਉਹ ਆਪਣੇ ਹੱਥਾਂ ਚੋਂ ਜਾਣੇ ਜਾਣੇ ਆ ਉਹ।
ਚੱਲ ਥੋੜੇ ਬਾਲੇ ਦਾਨ ਵੀ ਬਥੇਰੇ ਨਿਕਲ ਗਏ, ਥੋੜੇ ਨਿਕਲੇ, 4-5 ਲੱਖ ਰੁਪਏ ਉੱਥੇ ਨਿਕਲ ਗਿਆ।
ਕੋਈ ਨਹੀਂ, ਟੈਨਸ਼ਨ ਨਹੀਂ ਲੈਣੀ ਯਾਰ।
ਟੈਨਸ਼ਨ ਤਾਂ ਕੋਈ ਨਹੀਂ ਚਲੋ।
ਬਸ ਫਿਰ।
ਆਰਾਮ ਆ ਜਾਏ ਤਾਂ ਫੇਰ ਨਹੀਂ ਦੁਖਦਾ।
ਹਾਂ।
ਫੇਰ ਨਹੀਂ ਤਕਲੀਫ ਹੈਗੀ ਕੋਈ ਵੀ, ਵੀ ਚੱਲ ਆਰਾਮ ਤਾਂ ਆ ਗਿਆ।
ਆ ਜਾਣਾ ਆਰਾਮ, ਘਬਰਾਉਣਾ ਨਹੀਂ ਹੈਗਾ ਕਿਸੇ ਵੀ ਗੱਲ ਤੇ। ਅੱਜ ਆਪਾਂ ਮਿਲਦੇ ਹਾਂ ਡਾਕਟਰਾਂ ਨੂੰ। ਬਸ। ਨਾਲ ਤੁਹਾਡੇ ਯੂਰਨ ਵਾਲੀ ਜਿਹੜੀ ਪ੍ਰੋਬਲਮ ਵਧੀ ਆ ਥੋੜ੍ਹੀ ਜਿਹੀ ਹੁਣ ਫੇਰ ਦੁਬਾਰਾ, ਹਾਂ, ਉਹਦਾ ਵੀ ਹੱਲ ਕਰਾਉਂਦੇ। ਪਹਿਲਾਂ ਆਪਾਂ ਲੈਂਦੇ ਹਾਂ ਜਾ ਕੇ ਤੁਹਾਡੀ ਉਹ ਦਵਾਈ ਇਹਦੀ ਹੈਪੇਟਾਈਟਸ ਸੀ। ਜੇ ਤਾਂ ਆਪਾਂ ਇੰਗਲਿਸ਼ 'ਚ ਕਹਿ ਦਿੰਦੇ ਜੀ ਹੈਪੇਟਾਈਟਸ ਸੀ, ਹਾਂ, ਤਾਂ ਇਹ ਬਿਮਾਰੀ ਛੋਟੀ ਜਿਹੀ ਲੱਗਦੀ ਹੈ। ਜੇ ਇਹਨੂੰ ਕਹਿ ਦਈਏ ਆਪਾਂ ਕਾਲਾ ਪੀਲੀਆ, ਹਾਂ, ਤਾਂ ਫਿਰ ਬਿਮਾਰੀ ਨੂੰ ਹੋਰੇ ਲੋਕ ਦੇਖਦੇ ਹੋਰੇ ਨਜ਼ਰੀਏ ਨਾਲ। ਹੈ ਗੱਲ ਕੁਝ ਵੀ ਨਹੀਂ, ਸਿਰਫ 3 ਮਹੀਨੇ ਦਾ ਉਹ ਹੈ।
ਹੈ ਤਾਂ 3 ਮਹੀਨੇ ਦਾ ਹੀ।
ਹਾਂ, ਇਹ ਇੱਕ ਵਾਇਰਸ ਆ ਖੂਨ ਦੇ ਵਿੱਚ, ਉਹ 3 ਕੁ ਮਹੀਨੇ 'ਚ ਕਲੀਅਰ ਹੋ ਜਾਂਦਾ।
ਹਾਂ।
ਪਹਿਲਾਂ ਪਹਿਲਾਂ ਤਾਂ ਬਹੁਤ ਚਰਚਾ 'ਚ ਰਹੀ ਇਹ, ਹੁਣ ਤਾਂ ਸਰਕਾਰ ਵੱਲ ਤੇ ਫ੍ਰੀ ਟਰੀਟਮੈਂਟ ਹੈ ਇਹਦਾ ਸਾਰਾ ਹੀ, ਕੋਈ ਚੱਕਰ ਨਹੀਂ ਹੈਗਾ।
ਨਹੀਂ, ਨਾਂ ਦਾ ਐਡਾ ਬੜਾ ਨਹੀਂ ਐਡਾ ਖਾਸ, ਵੀ ਪਹਿਲਾਂ ਵੀ ਹੈਗੀ ਸੀ ਨਾ, ਤਾਂ ਇਹਨਾਂ ਨੇ ਸੋਚਿਆ ਵੀ ਜਦ ਤੂੰ ਦਾਖਲਾ ਜਰੀ ਦਵਾਈ ਦਵਾ ਦੂੰ।
ਹਾਂ। ਚੱਲ ਕੋਈ ਨਹੀਂ, ਉਹ ਜਿਹੜਾ ਕੰਮ ਜਦ ਹੋਣਾ ਜਦੇ ਹੋਣਾ ਯਾਰ।
ਜਾਂ ਗ੍ਰੇਸ਼ੀਅਨ ਦਾ ਜਦ ਵੀ ਕਹਿ ਸਕਦੇ ਭਾਈ ਇਹਨੂੰ ਕਾਲੇ ਪੀਲੀਏ ਦੀ ਦਵਾਈ।
ਇਹ ਜਿਹੜਾ ਕੰਮ ਜਦ ਹੋਣਾ ਜਦੇ ਹੋਣਾ, ਇਹ ਨਹੀਂ ਹੈਗਾ ਚੱਕਰ। ਪਤਾ ਨਹੀਂ ਕਦ ਕਿਹੜੇ ਟਾਈਮ, ਮਾੜੇ ਟਾਈਮ ਕੋਈ ਤੁਹਾਡੇ ਖੂਨ ਲੱਗ ਗਿਆ ਜਾਂ ਕੋਈ ਸੂਈ ਲੱਗ ਗਈ ਗਲਤ।
ਹੈ ਤਾਂ ਕੱਦਾ ਇਹ ਬਹੁਤ ਦੇਰ ਦਾ।
ਅੱਛਾ।
ਬਹੁਤ ਦੇਰ, 30% ਜਾਂ ਤਾਂ ਕਬੂਤਾ ਮੈਂ ਇੱਥੇ ਦਵਾਈ ਖਾਧੀ।
ਬਸ 30% ਹੈਗਾ, 30% ਦੇ ਲਗਭਗ ਹੋਣਾ ਬਸ।
ਇੰਨਾ ਹੀ ਕੀਤਾ ਪਹਿਲਾਂ ਮੈਨੂੰ।
ਫੇਰ ਘਬਰਾਉਂਦਾ ਕਾ ਤੇ ਯਾਰ, ਤੂੰ ਢਿੱਲਾ ਸਰੀਰ ਕਾਹਨੂੰ ਛੱਡਤਾ ਜਾਂ ਇੰਨੇ ਸਾਲ ਪੁਰਾਣਾ?
ਨਹੀਂ ਮੈਂ ਛੱਡਦਾ।
ਹਾਂ।
ਬੌੜੀ ਸਾ ਇੱਥੇ ਉਹਦੀ ਬੌੜੀ ਮਸੂਰਪੁਰ, ਉਹ ਬਾਬੇ ਦੀ ਦਵਾਈ ਖਾਧੀ ਦੇਸੀ ਪੁੜੀਆਂ। ਉਹ ਦਿੰਦਾ ਤਾ ਮਲਾਈ ਖਾਣੇ ਨੂੰ। ਉਹ ਮੈਂ ਗਾਜਰ ਖਾਧੀ, ਉਹਦੇ ਨਾਲ ਭੋਗ ਘਟ ਗਿਆ ਉਹਦਾ।
ਅੱਛਾ।
ਹਾਂ।
ਰਾਤ ਮੌਸਮ ਹੋਇਆ ਜੀ ਖਰਾਬ, ਹਨੇਰੀ ਝੱਖੜ ਜਾ ਚੱਲ ਕੇ ਬੱਦਲ ਬੱਦਲ ਆਲੇ ਦੁਆਲੇ ਨੂੰ ਖਿਸਕ ਗਿਆ। ਜੇ ਚਾਰ ਕਿਣੀਆਂ ਪੈ ਜਾਂਦੀਆਂ ਤਾਂ ਠੀਕ ਹੈ।
ਰੀਤ ਉੱਧਰ ਟਿਕਦੀ ਨਹੀਂ ਹੈਗੀ।
ਹਾਂ।
ਰੋ ਲਈ ਇੱਕ ਵਾਰ।
ਹਾਂ।
ਹੁਣ ਫੇਰ ਨਿਆਣੇ ਲੈ ਗਏ।
ਖੇਲੇ ਖੇਲ ਲੈ, ਆਪੇ ਖੇਲੇ ਪੈ ਜਾਣਾ ਉਹਨੇ।
ਫਿਰ ਮੈਂ ਕਿਹਾ ਸਰਿੰਦਰ ਕੋਲ ਛੱਡ ਜੇ, ਸਰਿੰਦਰ ਨਾਲ ਬਥੇਰੀ ਬਣ ਲੱਗ ਗਈ ਉਹਦੀ ਹੁਣ।
ਹਾਂ, ਉਹ
ਹਾਂ ਸਰਿੰਦਰ, ਬਾਕੀ ਸਮਾਨ ਪਿਆ ਦਾ ਪੇਟੀ ਚ। ਅੱਛਾ।
ਕੋਈ ਨਾ, ਕੋਈ ਨਾ, ਮੈਂ ਸਾਂਭੂੰਗੀ ਉਹ।
ਨਹੀਂ, ਮੈਂ ਕਿਹਾ ਰੋਂਦੀ ਅੱਜ ਨਿਆਣਿਆਂ ਕੋਲ।
ਸੁਰਿੰਦਰ ਤਾਂ ਵਿਚਾਰੀ ਅੱਜ ਝਾੜੂ ਮਾਰ ਮਾਰ ਕੇ ਬਾਜੀ ਹੋਈ ਪਈ ਹੈ ਸਵੇਰ।
ਬਹੁਤ ਕੁਆੜਤਾ ਜੀ।
ਹਾਂ।
ਗਰਦ ਬਹੁਤ ਆਉਂਦੀ।
ਇਹ ਚੁੱਲ੍ਹਾ, ਇਹਨਾਂ ਨੇ ਚੁੱਲ੍ਹਾ ਰੱਖਿਆ ਵੀ ਜੀ, ਇਹ ਸਾਰਾ ਕੁਝ ਸਾੜਦੇ ਇਹ ਚੁੱਲ੍ਹੇ ਦੇ ਵਿੱਚ ਜਿਹੜਾ
ਅੱਗ ਲਾ ਦਿੰਦੀ।
ਇਹ ਸਵਾਹ ਵੀ ਜਦੇ ਕਰਦੇ ਕਰ, ਉਹਦੇ ਕਰਕੇ ਉੜੀ ਜਾਂਦੀ ਹੈ ਅੰਦਰ।
ਹਾਂ, ਸੁਆਹ ਮੈਂ ਕਹੀ ਜਾਂਦਾ ਕਿਤੇ ਖੇਤਾਂ ਦੀ ਆਉਂਦੀ ਆ।
ਨਹੀਂ।
ਉੜੀ ਜਾਂਦੀ ਹੈ ਇੱਥੇ ਤੋਂ।
ਉਹੀ ਚੁੱਲ੍ਹੇ ਦੀ ਸੁਆਹ ਆਉਂਦੀ ਆ ਫਿਰ।
ਹਾਂ।
ਹਵਾ ਜਾਂ ਦੱਖਣ ਚੱਲਦਾ ਨਾ, ਦੱਖਣ ਚੱਲਦਾ। ਅੰਬੀਆਂ ਵੀ ਆਈਆਂ ਪਈਆਂ ਜੀ, ਅੰਬੀਆਂ ਦਾ ਅਚਾਰ ਵੀ ਪਾਵਾਂਗੇ, ਦੇਖਦੇ ਆਂ ਕਿਆ ਬਣਦਾ ਪ੍ਰੋਗਰਾਮ ਅਗਲਾ। ਟੈਂਕੀ ਗਈ ਪਾਣੀ ਦੀ ਭਰ। ਹੁਣ ਚੱਲੀਏ ਫਿਰ, ਦੇਖੀਏ ਉੱਥੇ ਜਾ ਕੇ।
ਚਲੋ ਚਲੋ, ਰੀਤ ਨੇ ਆ ਜਾਣਾ।
ਨਾ, ਰੀਤ ਦੀ ਟੈਨਸ਼ਨ ਨਾ ਲੈ, ਉਹ ਤਾਂ ਮੈਂ ਆਪੇ ਸਾਂਭ ਲੈਣਾ।
ਫੋਨ ਕਰਦੀ ਤੇ ਮੈਨੂੰ।
ਨਾ ਫਿਰ।
ਫੇਰ ਕਿਆ ਚੁੱਪ ਕਰਾ ਦੂੰਗੀ ਤੂੰ ਆਗਰੂ?
ਨਹੀਂ ਵੀ ਆ ਗਈ।
ਖੇਲ ਪਾ ਲਿਓ ਉਹਨੂੰ, ਟੈਬ ਪਿਆ ਉਹਦਾ, ਟੈਬ ਦੇਖਣ ਲੱਗ ਜਾਣਾ ਉਹਨੇ।
ਟੈਬ ਤਾਂ ਦੇ ਆਈ ਮੈਂ।
ਖੇਲੀ ਜਾਣਾ ਮੇਰੇ ਨਾਲ।
ਹਾਂ ਹਾਂ, ਨਿਆਣਿਆਂ ਨਾਲ ਵੀ ਖੇਲੀ ਜਾਣਾ ਉਹਨੇ ਰਲ ਮਿਲ ਕੇ। ਬਸ ਟਾਈਮ 2-4 ਘੰਟੇ ਕੱਢ ਲਓ। ਦੇਖਦੇ ਆ ਡਾਕਟਰ ਕਿਆ ਕਹਿੰਦੇ ਆ, ਯੂਰੋ ਕੇਅਰ ਵਾਲੇ ਕਿਆ ਕਹਿੰਦੇ ਆ, ਤੇ ਇੱਧਰ ਉਹਨਾਂ ਨੇ ਤਾਂ ਭਲਾ ਦਵਾਈ ਦੇ ਦੇਣੀ।
ਜੱਗੀ ਵੀਰਾ ਕਹਿੰਦਾ ਵੀ ਫਲੋਰ ਵੀ ਦੇਖ ਲਿਓ, ਬਰਵਾਲੀ ਸੱਚੀ।
ਪਥਰੀ?
ਹਾਂ, ਪੱਥਰੀ ਦੀ ਦਵਾਈ ਨਹੀਂ ਪਿਲਾਉਂਦੇ ਭਲਾ ਬਰਵਾਲੀ।
ਉਹ ਹੁਣ ਤਾਂ ਛੱਡੋ ਯਾਰ, ਇੰਨੇ ਆਲੇ ਦੁਆਲੇ ਨੂੰ ਨਾ ਭੱਜੋ, ਇੱਕ ਸਾਈਡ ਰਹੋ।
ਉਹ ਨਿਕਲਣੀ ਨਹੀਂ ਕਹਿੰਦੇ, ਬੜੀ ਹੈ ਇਹ।
10 mm ਦੀ ਆਂਦਾ ਡੈਡੀ ਮੇਰੇ, 10 mm ਦੀ ਉਹਦੀ ਨਿਕਲ ਗਈ ਤੀ, ਮੈਨੂੰ ਪਤਾ ਵੀ ਨਹੀਂ ਲੱਗਿਆ।
ਫੇਰ?
ਮੈਨੂੰ ਇੱਕ ਵਾਰ ਵੀ ਐਂ ਤਕਲੀਫ ਨਹੀਂ ਹੋਈ, ਇੱਕ ਨਹੁੰ ਮਾਤਰ ਵੀ, ਵੀ ਹਾਂ ਵੀ ਜਾਂ ਮੇਰੀ ਪਥਰੀ ਨਿਕਲੀ ਹੈ ਜਿੱਦਣ।
ਤੁਸੀਂ ਕਿਆ ਖਾਧਾ ਵੀ?
ਕੁਛ ਵੀ ਨਹੀਂ, ਮੈਂ ਤਾਂ ਸਵੇਰ ਟਾਈਮ ਅੱਧਾ ਲੀਟਰ ਦਾ ਗਰਮ ਕੋਸਾ ਪਾਣੀ ਪੀਂਦਾ ਤਾਂ ਸੰਦੀਪ ਹੀ ਦਿੰਦੀ ਸੀ ਨਾਲੇ।
ਹਾਂ।
ਹਾਂ, ਇਹ ਜਦ ਨਿਕਲਣੀ ਆ ਤੇ ਉਹੀ ਨਿਕਲ ਜਾਣੀ, ਜੇ ਫਸ ਗਈ ਤਾਂ ਫਸ ਗਈ।
ਅੱਛਾ ਜੀ।
ਇਹ ਸ਼ੀਸ਼ਾ ਤਾਂ ਕਰ ਦਿੰਦਾ ਡਾਊਨ। ਚੱਲ ਡੈਡੀ ਬੈਠ ਫਿਰ। ਵਾਹਿਗੁਰੂ ਦਾ ਨਾਮ ਲੈ ਕੇ। ਚਲੋ ਹੁਣ ਤੁਹਾਨੂੰ ਦੇਖਦੇ ਹਾਂ ਜੀ, ਗਾਂਹ ਫਤਿਹਗੜ੍ਹ ਸਾਹਿਬ ਹੀ ਮਿਲਾਂਗੇ ਜਾ ਕੇ। ਹੁਣ ਪਹੁੰਚ ਗਏ ਜੀ ਸ਼੍ਰੀ ਫਤਿਹਗੜ੍ਹ ਸਾਹਿਬ ਤੇ ਮਹਾਰਾਜ ਭਾਈ ਸਭ ਨੂੰ ਚੜ੍ਹਦੀ ਕਲਾ ਚ ਰੱਖੇ, ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ। ਤੇ ਥੋੜ੍ਹੇ ਜਿਹੇ ਦਰਸ਼ਨ ਗੁਰੂ ਘਰ ਦੇ ਤੁਸੀਂ ਵੀ ਕਰ ਲਓ ਤੇ ਅਰਦਾਸਾਂ ਬੇਨਤੀਆਂ ਕਰਾਂਗੇ ਜੀ ਉਰੇ ਸਾਰੀ ਸ੍ਰਿਸ਼ਟੀ ਦੇ ਜੀਆ ਜੰਤ ਵਾਸਤੇ ਵੀ ਸਭ ਨੂੰ ਬਾਬੇ ਚੜ੍ਹਦੀ ਕਲਾ 'ਚ ਰੱਖਣ, ਆਪਣੀ ਛਤਰ ਛਾਇਆ ਦੇ ਥੱਲੇ ਰੱਖਣ। ਨਾਮ ਜਪੋ, ਵੰਡ ਛਕੋ ਦੇ ਸਿਧਾਂਤਾਂ ਨਾਲ ਸਾਰੇ ਚੱਲਣ। ਵਾਹਿਗੁਰੂ, ਸਤਿਨਾਮ। ਧੰਨ ਹੋ ਮਹਾਰਾਜ ਤੁਸੀਂ।
ਪਹੁੰਚ ਗਏ ਜੀ ਸ਼੍ਰੀ ਫਤਿਹਗੜ੍ਹ ਸਾਹਿਬ ਸਿਵਲ ਹਸਪੀਟਲ 'ਚ, ਤੇ ਗਈ ਆ ਸੰਦੀਪ ਉੱਧਰ OPD ਦੀ ਪਰਚੀ ਕਟਵਾਉਣ। ਦੇਖਦੇ ਹਾਂ ਹੁਣ ਕਿਹੜੇ ਡਾਕਟਰ ਨਾਲ ਸਾਡਾ ਤਾਲਮੇਲ ਕਰਾਉਂਦਾ। ਕਿਆ ਕਹਿੰਦੇ ਡੈਡੀ ਤੁਸੀਂ? ਉੱਧਰ ਕੱਟਦੇ ਕਿਤੇ? ਚੱਲ ਖੜ੍ਹ ਜਾਓ ਤੁਸੀਂ, ਛਾਵਾਂ 'ਚ ਖੜ੍ਹ ਜਾਓ, ਅੰਦਰ ਕਾਹਨੂੰ ਜਾਣਾ ਆਪਾਂ ਨੇ? ਉਰੀ ਖੜ੍ਹ ਜਾਓ ਛਾਵਾਂ 'ਚ, ਆ ਜਾਣ ਦਿਓ ਉਹਨੂੰ ਪਰਚੀ, ਉਹ ਡਾਕਟਰ ਜਿਹੜਾ ਕੋਲ ਭੇਜੂਗੇ ਉਹ।
ਉਹ ਕੈਂਚੀ ਭੇਜ ਦਿਓ।
ਹਾਂ, ਪਰਚੀ ਕੱਟ ਕੇ ਫੇਰ ਪਤਾ ਲੱਗੂਗਾ ਵੀ ਕਿੱਥੇ ਭੇਜਦੇ ਆ ਉਹ। ਉਹ ਸਾਹਮਣੇ ਬਲੱਡ ਬੈਂਕ ਹੈ ਜੀ। ਵਾਹਿਗੁਰੂ ਕਿਸੇ ਨੂੰ ਜ਼ਰੂਰਤ ਤਾਂ ਪਾਵੇ ਨਾ, ਸਾਰੇ ਚੜ੍ਹਦੀ ਕਲਾ 'ਚ ਰਹਿਣ। ਉਹਦਾ ਫੇਰ ਐਕਣੀ ਖਾਲੀ ਹੱਥ ਜੇ ਆਉਂਦੀ, ਹੱਥ ਲਟਕਾਉਂਦੀ। ਮੈਨੂੰ ਕਰਨਾ ਪੈਣਾ ਕੰਮ ਲੱਗਦਾ। ਮੇਲਾ ਲੱਗਿਆ ਪਿਆ ਜੀ, ਜਿਹੜੇ ਡਾਕਟਰ ਨੂੰ ਅਸੀਂ ਮਿਲਣਾ, ਤੇ ਹੁਣ ਦੇਖਦੇ ਹਾਂ ਸਾਡਾ ਨੰਬਰ ਕਦ ਲੱਗਦਾ। ਵੈਸੇ ਆਪਾਂ ਮੋਹਰ ਤਾਂ ਲੱਗ ਗਈ ਜੀ ਸੀਨੀਅਰ ਸਿਟੀਜ਼ਨ, ਤੇ ਕਹਿੰਦੇ ਵੀ ਰਾਤ ਦੇ ਕੁਛ ਐਮਰਜੈਂਸੀ ਦੇ ਮਰੀਜ਼ ਆ, ਵੀ ਪਹਿਲਾਂ ਉਹਨਾਂ ਨੂੰ ਮਿਲਣਾ, ਵੀ ਉਸ ਤੋਂ ਬਾਅਦ ਫਿਰ ਦੇਖਦੇ ਹਾਂ ਸਾਡਾ ਨੰਬਰ ਕਦ ਲੱਗਦਾ। ਪਹੁੰਚ ਗਏ ਜੀ ਖੰਨੇ ਹਸਪੀਟਲ ਯੂਰੋ ਕੇਅਰ। ਡੈਡੀ ਦੇ ਯੂਰਨ ਦੀ ਜਿਹੜੀ ਦਿੱਕਤ ਆ ਵੀ ਉਹਦੇ ਬਾਰੇ ਇੱਕ ਵਾਰ ਡਿਸਕਸ ਕਰਦੇ ਆ ਇਹਨਾਂ ਨਾਲ। ਹੋਣਾ ਤਾਂ ਵੈਸੇ ਆਪਰੇਸ਼ਨ ਹੈ, ਹੱਲ ਤਾਂ ਉਹਦਾ ਇਹੀ ਹੈ। ਬਾਕੀ ਡਾਕਟਰ ਦੇਖਣਗੇ ਵੀ ਕਿੱਦਾਂ ਹੋਣਾ ਕਿੱਦਾਂ ਨਹੀਂ, ਕਿਉਂਕਿ ਹੈਪੇਟਾਈਟਸ ਸੀ ਪੋਜ਼ੀਟਿਵ ਦਾ ਆਪਰੇਸ਼ਨ ਕਰਨ ਦੇ ਵੀ ਕੀ ਦਿੱਕਤਾਂ ਹੁੰਦੀਆਂ। ਹੁਣ ਡਾਕਟਰ ਨੂੰ ਮਿਲਦੇ ਹਾਂ, ਦੇਖਦੇ ਹਾਂ ਕੀ ਕਹਿੰਦੇ ਉਹ। ਧੱਕੇ ਧੁੱਕੇ ਖਾ ਕੇ ਘਰ, ਧੱਕੇ ਧੁੱਕੇ ਕਹਿਣ ਦਾ ਮਤਲਬ ਵੀ ਸਰਕਾਰੂ ਹਸਪੀਟਲਾਂ ਦਾ ਵੀ ਤੁਹਾਨੂੰ ਹਿਸਾਬ ਕਿਤਾਬ ਪਤਾ ਹੀ ਹੈ। ਮਤਲਬ ਵੀ ਇਹ ਹੈ ਗੱਲ ਕਹਾਣੀ ਇੱਥੇ ਅੜ ਗਈ ਆ ਕੇ ਵੀ ਇੱਥੇ ਜਾ ਕੇ ਅਸੀਂ ਸ਼੍ਰੀ ਫਤਿਹਗੜ੍ਹ ਸਾਹਿਬ ਡਾਕਟਰਾਂ ਨੂੰ ਮਿਲੇ ਜੀ। ਡਾਕਟਰ ਕਹਿੰਦਾ ਜੀ ਇਹ ਜਿਹੜੇ ਤੁਹਾਡੇ ਟੈਸਟ ਹੋਏ ਵੇ ਆ, ਜਿਹੜੀ ਰਿਪੋਰਟ ਆਈ ਸੀ ਹੈਪੇਟਾਈਟਸ ਸੀ ਦੀ, ਵੀ ਇਹ ਸਰਕਾਰੂ ਹਸਪੀਟਲ 'ਚ ਹੀ ਤੁਹਾਨੂੰ ਕਰਾਉਣੀ ਪੈਣੀ ਆ। ਸਰਕਾਰੂ ਹਸਪੀਟਲ 'ਚ ਗਏ ਜੀ, ਲੈਬ 'ਚ ਉਹਨਾਂ ਨੇ ਲਿਖਤੀ, ਲੈਬ 'ਚ ਕਹਿੰਦੇ ਜੀ ਸਾਡੇ ਕੋਲ ਹੈਪੇਟਾਈਟਸ ਸੀ ਦੀ ਤਾਂ ਕਿੱਟ ਮੁਹੱਈਆ ਹੈਗੀ ਜਿਹਦੇ ਨਾਲ ਤੁਹਾਡਾ ਕਲੀਅਰ ਹੋ ਜਾਊਗਾ, ਪਰ HIV ਦੀ ਨਹੀਂ ਹੈਗੀ। HIV ਦਾ ਵੀ ਉਹਨਾਂ ਨੇ ਟੈਸਟ ਲਿਖਤਾ ਜੀ ਨਾਲੇ। ਬਸ ਉਹ ਘੁਮਾਇਆ ਜੀ ਉਹਨਾਂ ਨੇ, ਉਹ HIV ਦੀ ਕਿੱਟ ਪਿੱਛੇ ਮੈਨੂੰ ਹਸਪੀਟਲ ਦੇ ਚੱਕਰ
ਡੇਢ ਘੰਟਾ ਘੁੰਮੀ ਗਏ।
ਡੇਢ ਘੰਟਾ ਘੁੰਮ ਕੇ ਜੀ ਹਾਰ ਕੇ ਮੈਂ SMO ਦਾ ਗੇਟ ਖੜਕਾਤਾ ਜੀ ਜਾ ਕੇ। ਮੈਂ ਕਿਹਾ ਵੀ ਹੁਣ ਆਪਣੀ ਥੋੜ੍ਹੀ ਜਿਹੀ ਪਹੁੰਚ ਦਾ ਉਪਯੋਗ ਕੀਤਾ ਮੈਂ।
ਹਾਂ, ਨਾਲੇ
SMO ਨੂੰ ਮਿਲਿਆ ਜੀ ਜਾ ਕੇ ਫਿਰ ਮੈਂ। SMO ਨੇ ਜੀ ਬੁਲਾ ਲਿਆ ਜੀ ਸੰਬੰਧਿਤ ਡਿਪਾਰਟਮੈਂਟ ਵੀ ਦੱਸੋ ਭਾਈ ਇਹਨਾਂ ਦੀ ਪ੍ਰੋਬਲਮ ਕਿਉਂ ਨਹੀਂ ਹੱਲ ਹੋ ਰਹੀ। ਮਾਂ ਜੀ ਮੈਂ ਚਾਰ ਜਗ੍ਹਾ ਘੁੰਮ ਲਿਆ, ਚਾਰੇ ਜਗ੍ਹਾ ਕਹਿੰਦੇ ਜੀ ਫਲਾਣੇ ਬੰਦੇ ਨੂੰ ਮਿਲੋ, ਫਲਾਣੇ ਬੰਦੇ ਨੂੰ ਮਿਲੋ, ਕਿੱਟ ਕਿਹੜੀ ਤਰੀਕ ਨੂੰ ਆਉਣੀ ਬਸ ਮੈਨੂੰ ਇੰਨਾ ਕੁ ਦੱਸ ਦਿਓ। ਉਹ ਕਹਿੰਦੇ ਹਫ਼ਤੇ ਤੋਂ ਬਾਅਦ ਪਤਾ ਕਰ ਲਿਓ, ਹਫ਼ਤੇ ਤੋਂ ਬਾਅਦ ਵੀ ਸ਼ਾਇਦ ਕਿੱਟ ਆ ਜੂਗੀ। ਵੀ ਇਹ ਵੀ ਸਾਡੇ ਹੱਥ 'ਚ ਨਹੀਂ ਹੈਗੇ ਕਹਿੰਦਾ ਇਹ ਕੰਮ, ਇਹ ਜਿਹੜੀਆਂ ਕਿੱਟਾਂ ਆਉਣੀਆਂ ਇਹ ਉੱਪਰ ਤੇ ਹੀ ਆਉਂਦੀਆਂ, ਕਿਹੜੇ ਕਿਹੜੇ ਹਸਪੀਟਲ ਨੂੰ ਕਿੰਨੀਆਂ ਕਿੰਨੀਆਂ ਮੁਹੱਈਆ ਹੋਣੀਆਂ, ਕੁਛ ਨਹੀਂ ਪਤਾ ਇਹਦੇ ਬਾਰੇ।
ਸਹੀ ਗੱਲ ਆ, ਸਹੀ ਗੱਲ ਆ। ਜਿਹੜਾ ਸਰਕਾਰੀ ਕੰਮ ਆ, ਉਹ ਸਰਕਾਰ ਦੇ ਹੱਥ 'ਚ ਆ।
ਹਾਂ, ਹੈਲਥ ਕੇਅਰ ਵਾਲਿਆਂ ਦੇ ਹੱਥ 'ਚ ਆ। ਉਹ ਤੋਂ ਬਾਅਦ ਯੂਰੋ ਹੈਲਥ ਕੇਅਰ ਵਾਲੇ ਕੋਲ ਗਿਆ ਜੀ, ਉਹਨਾਂ ਨੇ ਆਪਣੇ ਜੀ ਕਹਿੰਦੇ ਸਾਡੇ ਟੈਸਟ ਕਰਾਓ। ਹਾਰ ਕੇ ਜੀ ਟੈਸਟ ਟੂਸਟ ਕਰਾ ਕੇ ਕਹਿੰਦੇ ਜੀ ਜਿਹੜਾ ਇਹਨਾਂ ਨੂੰ ਹੈਪੇਟਾਈਟਸ ਸੀ ਆ, ਵੀ ਇਹਦਾ ਜਿਹੜਾ ਡੈਡੀ ਦੇ ਯੂਰਨ ਦੀ ਦਿੱਕਤ ਆ, ਵੀ ਉਹਦਾ ਆਪਰੇਸ਼ਨ ਅਸੀਂ ਨਹੀਂ ਕਰ ਸਕਦੇ।
ਉਹਨਾਂ ਨੇ ਯਾਨੀ ਕਿ ਹੱਥ ਖੜੇ ਕਰਤੇ, ਕਹਿਣ ਦਾ ਭਾਵ ਇਹ ਹੈ ਕਹਿੰਦੇ ਵੀ ਜਿੱਥੇ ਤੁਹਾਡਾ ਪਹਿਲਾਂ ਟ੍ਰੀਟਮੈਂਟ ਚੱਲਦਾ ਓਜਸ 'ਚ, ਵੀ ਉੱਥੇ ਹੀ ਜਾਓ ਦੁਬਾਰਾ, ਵੀ ਉਹੀ ਡਾਕਟਰ ਕਰਨਗੇ ਇਹਨਾਂ ਦਾ ਆਪਰੇਸ਼ਨ, ਵੀ ਇੱਥੇ ਨੇੜੇ ਤੇੜੇ ਤੁਹਾਡੇ ਕਿਸੇ ਹੱਥ ਨਹੀਂ ਪਾਉਣਾ ਹਸਪੀਟਲ ਨੇ।
ਉਹ ਜਾਂ ਪੀਜੀਆਈ ਜਾਂ 32, ਬੜੇ ਹਸਪੀਟਲਾਂ 'ਚ ਕਹਿੰਦੇ ਵੀ ਉੱਥੇ ਹੀ ਜਾਓ।
ਪੀਜੀਆਈ ਤਾਂ ਡੈਡੀ ਜਾ ਨਹੀਂ ਸਕਦਾ, 32 'ਚ ਡੈਡੀ ਝਟਕੇ ਲਏ।
32 ਦੇ ਝਟਕੇ ਦੇ ਬਾਂਹ ਦੇਖ ਲਏ ਉੱਥੇ ਵੀ।
ਅਸੀਂ ਦੇਖ ਲਿਆ ਵੀ ਸਾਡੇ ਵੀ ਨਾਲ ਰੂਹ, ਡੈਡੀ ਵੀ ਬਹੁਤ ਜ਼ਿਆਦਾ ਆਪਣੇ ਆਪ ਨੂੰ ਉਹ ਕਰਨ ਲੱਗ ਗਏ ਤੇ ਘਬਰਾਹਟ ਜੀ ਮੰਨਣ ਲੱਗ ਗਏ ਤੇ ਵੀ ਮੈਂ ਨਹੀਂ ਰਹਿ ਸਕਦਾ ਇੱਥੇ।
ਕਰਿਆ ਵੀ ਕੁਛ ਨਹੀਂ ਉਹਨਾਂ ਨੇ।
ਉਹਨਾਂ ਨੇ ਤਾਂ ਡੈਡੀ ਕਰਿਆ। ਦੇਖ, ਜੇ ਭਾਂਡਾ ਖੋਟਾ ਖੋਟਾ ਸਿੱਕਾ ਆਪਣਾ ਤਾਂ।
ਸਿੱਕਾ ਨਹੀਂ, ਤਾਰਾਂ ਨਹੀਂ ਖੜਦੀਆਂ ਹੁੰਦੀਆਂ।
ਉਹ ਤਾਰਾਂ ਕਾਹਤੋਂ ਨਹੀਂ?
ਨਾ ਡੈਡੀ, ਟਾਈਮ ਪਤਾ ਕਿੰਨਾ ਹੋ ਗਿਆ?
ਉਹ ਨਹੀਂ, ਹਾਂ।
8 ਸਾਲ ਹੋ ਗਏ ਬਾਂਹ ਨੂੰ।
8 ਸਾਲ ਦੀ ਛੱਡ ਤੂੰ, ਮਾਲਾਂ ਠੀਕ ਰਿਹਾ ਡੈਡੀ।
ਹਾਂ, ਸਹੀ ਗੱਲ।
ਉਰੇ ਆਇਆ, ਕਹਿੰਦਾ ਨਹੀਂ ਜੀ ਜਾਣਾ ਜਾਣਾ, ਪਹਿਲੇ ਦਿਨ ਤਾਰ ਕਹਿੰਦਾ ਇਹਨੂੰ ਮੇਰੇ ਲਹੂ ਨਿਕਲਦਾ ਬਾਂਹ ਚ ਨੂੰ, ਬਾਥਰੂਮ ਗਿਆ ਇਕੱਲਾ ਹੀ।
ਆਪਣੇ ਆਪ ਜ਼ੋਰ ਮਾਰਿਆ, ਕੋਸ਼ਿਸ਼ ਕਰੀ। ਉਹ ਤੋਂ ਬਾਅਦ ਡੈਡੀ ਦੇ ਨਾ ਤਾਰ ਇੱਥੇ ਨੂੰ ਨਿਕਲ ਗਈ। ਨਾਲੇ ਗਿਆ ਵੀ ਡੈਡੀ ਤੂੰ ਨਾ ਜਾ, ਨਾ ਜਾ।
ਉਰੇ ਆ ਕੇ ਕੰਮ ਵਧਾਇਆ
ਇਹਦੀ ਦੇਖ ਲਓ ਗਰਾਰੀ ਲੈਟ ਤੀ ਬਸੀ।
ਇਹਦੀ ਜੀ ਬੈਟਰੀ ਗਿਰ ਗਈ ਆ, ਉੱਪਰ ਤੇ ਪਾਵਾ ਖੁੱਲ੍ਹਾ ਹੈ।
ਹਾਂ।
ਇਹ ਵਿਚਾਰੀ ਇਹਨੂੰ ਲੱਭੀ ਜਾਂਦੀ ਹੈ। ਇਹਨੂੰ ਕੋਈ ਮਤਲਬ ਨਹੀਂ ਹੈਗਾ, ਇਹ ਜ਼ਿੰਦਗੀ ਬਾਦਸ਼ਾਹ ਉਮਰ ਹੈ ਵੀ ਕਿਆ ਕੋਈ।
ਝਾੜੂ ਨਾਲ ਨਹੀਂ ਨਿਕਲਣੀ ਇਹ, ਇਹ ਬਾਲ ਨਹੀਂ ਬਸੀ ਮੰਜੇ ਥੱਲੇ।
ਇਹ ਮੰਜਾ ਹੀ ਪੁੱਤ ਪੁੱਠਾ ਕਰਨਾ ਪੈਣਾ ਹੈ ਚੱਕ ਕੇ, ਫੇਰ ਲੋਟ ਆਉਣਾ ਕੰਮ।
ਅੱਜ ਕੱਢ ਦੇਣੇ, ਕੱਢ ਦੇਣੇ।
ਅੱਜ ਕੱਢ ਦਿੰਦੇ, ਜਦ ਨਾਨੂ ਬਾਹਰ ਜਾਊਗਾ ਨਾ ਉੱਠ ਕੇ। ਤੇ ਹੁਣ ਕਰਿਆ ਜੀ ਉਹ ਜੋ ਸਾਲੇ ਡਾਕਟਰ ਨੂੰ ਫੋਨ।
ਜਾਣੀ ਨਹੀਂ ਬਾਂਹ।
ਉਹ ਕਹਿੰਦਾ ਜੀ ਸੋਮਵਾਰ ਨੂੰ ਆ ਜਾਓ, ਸੋਮਵਾਰ ਨੂੰ ਦੇਖ ਲਾਂਗੇ ਤੁਹਾਨੂੰ। ਪ੍ਰਾਈਵੇਟ ਹਸਪੀਟਲ ਆ।
ਉਹ ਕਹਿੰਦੇ ਵੀ ਜੇ ਕੋਈ ਦਿੱਕਤ ਨਾ ਆਈ ਹੈ, ਜਿਵੇਂ ਇਹਨਾਂ ਨੂੰ ਬੁਖਾਰ ਚੜੇ, ਦਰਦ ਹੋਇਆ, ਵੀ ਫੇਰ ਤਾਂ ਠੀਕ ਹੈ, ਜੇ ਚੜ ਗਿਆ ਫੇਰ ਤੁਹਾਨੂੰ ਆਉਣਾ ਪੈਣਾ ਐਮਰਜੈਂਸੀ। ਉਹ ਡੈਡੀ ਨੂੰ ਜਾਣੀ ਕਿ ਹੈ ਨਹੀਂ ਇਸ ਟਾਈਮ। ਡੈਡੀ ਦਾ ਸਰੀਰ ਠੰਡਾ ਹੈ।
ਕਦੇ ਬੁਖਾਰ
ਜਾਣੀ ਕਿ ਠੀਕ ਆ ਡੈਡੀ, ਲਗਭਗ ਪਰਸੋਂ ਨੂੰ ਹੀ ਜਾਵਾਂਗੇ ਆਪਾਂ ਸੋਮਵਾਰ ਨੂੰ।
ਬਿਲਕੁਲ ਠੀਕ ਹੈ, ਕੋਈ ਮੈਨੂੰ ਤਕਲੀਫ ਨਹੀਂ, ਕੋਈ ਆਇਆ ਦੁੱਖ ਬਸ, ਹੋਰ ਕੋਈ ਦੁੱਖ ਨਹੀਂ।
ਉਹ ਇੱਕ ਗੱਲ ਹੈਗਾ, ਅੱਜ ਹੈਗਾ ਜੀ ਸ਼ਨੀਵਾਰ, ਚੱਲ ਤਾਂ ਅਸੀਂ ਅੱਜ ਜਾਣਾ ਤਾਂ ਅੱਜ ਪੇਮੈਂਟ ਇੰਨੀ ਨਿਕਲੀਆਂ ਸਾਡੀਆਂ।
ਹਾਂ।
1.5 ਲੱਖ ਦੇ ਕਰੀਬ ਉਹਨਾਂ ਨੇ ਖਰਚਾ ਦੱਸਤਾ ਸਾਨੂੰ।
ਹਾਂ, ਹੁਣ 1.5 ਲੱਖ ਘਰ ਤਾਂ ਪਿਆ ਨਹੀਂ ਹੁੰਦਾ ਕਿਸੇ ਦੇ ਵੀ ਐਟ ਏ ਟਾਈਮ। ਮੈਂ ਮਾਹਲਾ ਵੀ ਫੋਨ ਕਰਿਆ ਤਾਂ ਬਾਈ ਕਹਿੰਦਾ 20 ਕੁ ਹਜ਼ਾਰ ਰੁਪਇਆ ਕੈਸ਼ ਪਿਆ ਵੀ ਜੇ ਲੈ ਜਾਣਾ ਲੈ ਜਾ। ਮੈਂ ਕਿਹਾ ਵੀ ਉਹਦੇ ਨਾਲ 20 ਗੱਲ ਵੀ ਨਹੀਂ ਸਰਨਾ।
ਸਹੀ ਗੱਲ ਆ ਵੀ ਪੇਮੈਂਟ ਤਾਂ ਸਾਨੂੰ ਪੂਰੀ ਜੀ ਆਪਣੇ ਹੱਥ 'ਚ।
ਪ੍ਰਾਈਵੇਟ ਹਸਪੀਟਲ 'ਚ ਤਾਂ ਉਹਨਾਂ ਨੇ ਪਹਿਲਾਂ ਜਮ੍ਹਾਂ ਕਰਾਉਣੀ ਹੈ ਨਹੀਂ।
ਇਹ ਤਾਂ ਹੈ ਹੀ।
ਹਾਂ, ਵਾਧਾ ਘਾਟਾ ਫਿਰ ਬਾਅਦ 'ਚ ਹੈ।
ਹਾਂ।
ਇਹਦਾ ਸਰਕਾਰੂ ਹਸਪੀਟਲਾਂ 'ਚ ਆਪਾਂ ਖੜ੍ਹ ਕੇ ਥੋੜ੍ਹੇ ਜਿਹੇ ਹੈਰਾਨ ਪਰੇਸ਼ਾਨ ਹੋ ਜਾਂਦੇ ਹਾਂ।
ਹਾਂ।
ਵੀ ਸਾਡਾ ਟਾਈਮ ਵੱਧ ਲੱਗ ਗਿਆ, ਪਰ ਸਰਕਾਰੂ ਹਸਪੀਟਲਾਂ 'ਚ ਪੇਮੈਂਟ ਵਾਲੀ ਦਿੱਕਤ ਨਹੀਂ ਹੈਗੀ। ਅਗਲਾ ਕਹਿੰਦਾ ਵੀ ਘੱਟ ਪੈਸਿਆਂ ਨਾਲ ਸਰਨੇ ਵਾਲਾ ਕੰਮ ਆ ਪ੍ਰਾਈਵੇਟ।
ਸਹੀ ਗੱਲ ਆ, ਸਹੀ ਗੱਲ ਆ ਤੁਹਾਡੀ।
ਪਰ ਇਹ ਕਾਲੇ ਪੀਲੀਏ ਕਰਕੇ ਆਪਰੇਟ ਹੋਣਾ ਨਹੀਂ ਇਹ, ਜਾਂ ਹੋਣਾ 32 'ਚ ਜਾਂ ਹੋਣਾ PGI 'ਚ। ਉਹਨਾਂ ਨੇ ਫਿਰ ਟੈਸਟ ਕਰਾ ਕਰਾ ਕੇ ਟਾਈਮ।
ਕੁਛ ਨਾ, ਉਹ ਉੱਥੇ ਟ੍ਰੀਟਮੈਂਟ ਹੈ ਵਧੀਆ। ਪਰ ਉਹ ਨਾ ਜਿਵੇਂ ਮਹੀਨੇ ਦੀ ਡੇਟ ਪਾ ਦਿੰਦੇ ਆ, ਮਰੀਜ਼ ਵੀ ਬਹੁਤ ਆ ਜੀ।
ਹਾਂ।
ਉਹਦੇ ਕਰਕੇ ਉਹ ਡੇਟਾਂ ਇੰਨੀਆਂ ਦੂਰ ਪਾ ਦਿੰਦੇ ਆ। ਉਹਨਾਂ ਦਾ ਵੀ ਕੋਈ ਕਸੂਰ ਨਹੀਂ।
ਮਰੀਜ਼ ਦੇਖ, ਹਰਿਆਣਾ, ਹਿਮਾਚਲ, ਹੈਂ, ਪੰਜਾਬ, ਰਾਜਸਥਾਨ, ਸਾਰਾ PGI ਆਉਂਦਾ।
ਬਹੁਤ ਮਰੀਜ਼ ਆ। ਰਾਜਸਥਾਨ। ਉਹ ਸਾਰਾ ਵੀ।
ਹੈਂ?
ਦਿੱਲੀ ਦੁੱਲੀ ਨਹੀਂ, ਉੱਧਰ ਤਾਂ ਬਹੁਤ ਤਕੜੇ ਤਕੜੇ ਹਸਪੀਟਲ ਆ।
ਅੱਛਾ ਜੀ।
ਹਾਂ, ਅਪੋਲੋ ਹੋ ਗਿਆ, ਮੈਕਸ ਹੋ ਗਿਆ, IVY ਹੋ ਗਿਆ।
ਹਾਂ।
ਤਕੜੇ ਤਕੜੇ ਹਸਪੀਟਲ ਉੱਧਰ ਤਾਂ।
ਕਿੱਥੇ?
ਜਿਵੇਂ
ਹੁਣ ਆਪਣੇ ਵਰਗੇ ਮਾਤੜ ਭਾਈ ਆ, ਉਹਨਾਂ ਨੇ ਤਾਂ ਵਿਚਾਰਿਆਂ ਨੇ PGI ਜਾਣਾ।
ਹਾਂ, ਚਲੋ ਅਸੀਂ
ਕਈ ਵਾਰ ਹੱਥ ਵੀ ਟਾਈਟ ਹੋ ਜਾਂਦਾ।
ਬਠਿੰਡੇ ਪਾਇਆ ਹੈ, ਇੱਕ PGI ਪਾਇਆ ਇੱਥੇ ਸੰਗਰੂਰ।
ਜਿਵੇਂ ਪੈਸਾ ਲੱਗੋ ਲੱਗ।
ਡੈਡੀ ਨੂੰ ਤਾਂ ਪਤਾ। ਕੋਈ ਨਹੀਂ, ਡੈਡੀ ਕਹਿਣਾ ਸੌਖਾ ਪਿਆ ਯਾਰ।
ਡੈਡੀ ਕਹਿਣਾ ਸੌਖਾ ਨਹੀਂ ਪਿਆ।
ਡੈਡੀ ਤੁਸੀਂ ਤੇ ਜਿਹੜੇ ਹਿਸਾਬ
ਪਾ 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 ਕਹਿ ਕੇ ਜੁੜਨਾ ਪੈਂਦਾ। ਪਾਪਾ।
ਆ ਇੱਕ ਆ ਗਈ ਡੈਡੀ ਵਾਲੀ ਲੈ। ਹਾਂ, ਇਹ
ਇਹਦੀ ਵੀ ਦੇਖ ਲਓ, ਸੁਣ ਲਓ, ਰਾਤ ਕਿਆ ਕਰਿਆ ਨੇ, ਜਦ ਮੈਂ ਰੋਟੀ ਖਾਂਦੀ ਤੀ ਨਾ, ਕਹਿੰਦੀ ਮੈਂ ਡੈਡੀ ਨੂੰ ਦੇ ਪਹਿਲਾਂ।
ਹਾਂ, ਇੱਕਣ ਹੀ ਹੁੰਦਾ ਧੀਆਂ ਦਾ, ਆਹੀ ਤਾਂ ਧੀਆਂ ਦਾ ਪਿਆਰ ਹੁੰਦਾ, ਹੋਰ ਕਿਆ ਹੁੰਦਾ। ਹਾਂ ਪੁੱਤ, ਕਿਆ ਕਿਹਦਾ ਪੁੱਤ ਆ ਤੂੰ? ਦੱਸ, ਕਿਹਦਾ ਪੁੱਤ ਆ, ਪਹਿਲਾਂ ਮੈਨੂੰ ਦੱਸ ਤਾਂ ਦੇ।
ਤੂੰ ਪੁੱਤ ਕਿਹਦਾ? ਮੰਮਾ ਦਾ ਕਿ ਡੈਡੀ ਦਾ? ਕਿਹਦਾ ਪੁੱਤ?
ਕਿਹਦਾ?
ਆ ਡੈਡੀ ਦਾ। ਅੱਛਾ, ਜਦ ਲੋੜ ਪੈਂਦੀ ਆ ਫਿਰ ਮੰਮਾ ਦਾ।
ਇੱਕਣਾ ਸਕੀਮ ਹੀ ਸਕੀਮ ਪੂਰੀ ਹੈ, ਸਕੀਮ।
ਸਕੀਮ ਵਾਲਾ, ਸੱਚੀ ਗੱਲ ਹੈ।
ਚੱਲ ਕੋਈ ਨਹੀਂ ਯਾਰ, ਦੇਖਦੇ ਹੁਣ।
ਪਰ ਇੱਕ ਗੱਲ ਆ ਡੈਡੀ, ਮੈਂ ਤਾਂ ਤੇਰਾ ਸ਼ੁਰੂ ਤੋਂ ਹੀ ਕਰਿਆ ਨਾ, ਮੰਮੀ ਨਾਲ ਵੀ ਲੜ ਪੈਂਦੀ ਸੀ ਡੈਡੀ ਪਿੱਛੇ ਕਈ ਵਾਰ।
ਹਾਂ।
ਵੀ ਹਾਏ।
ਹੁਣ ਐਂ ਕਰ, ਸੁਰਿੰਦਰ ਨੂੰ ਕਹਿ ਵੀ ਇਹ ਡੈਡੀ ਨੂੰ ਨਾ ਤੇਜ਼ ਜੇ ਮਿੱਠੇ ਨਾਲ ਐਨ ਪੱਤੀ ਪਾ ਕੇ ਡਰਾਈਵਰ ਵਾਲੀ ਚਾਹ ਪਿਲਾ, ਕਾਇਮ ਹੋਵੇ ਥੋੜ੍ਹਾ ਜਿਹਾ ਸਰੀਰ। ਚਾਹ ਦੇ ਨਾਲ ਨੂੰ ਡੈਡੀ ਹੋ ਗਿਆ ਪੂਰਾ ਖੁਸ਼।
ਡਰਾਈਵਰ ਤਾਂ ਚਾਹ ਦੇ ਨਾਲ ਖੁਸ਼ ਹੋ ਜਾਂਦੇ ਆ।
ਹਾਂ। ਇੱਧਰ ਰੀਤ ਵੀ ਕਹਿੰਦੀ ਛੇਤੀ ਐਂ ਕਰ, ਮਾਮੀ ਨੂੰ ਹਾਕ ਮਾਰ ਦੇ ਕਿ ਮਾਮੀ ਚਾਹ ਬਣਾ ਦੋ, ਕਹਿ ਡੈਡੀ ਵਾਸਤੇ, ਨਾਨੂ ਵਾਸਤੇ, ਕਹਿ ਦੇ ਉਰੀ ਖੜ ਕੇ।
ਉੱਥੇ ਹੀ ਜਾਊਗੀ ਰਸੋਈ 'ਚ।
ਇਹ ਨਾਮ ਲੈਂਦੀ ਆ।
ਹਾਂ, ਛਿੰਦਰ ਤੁਹਾਨੂੰ ਸੁਣੀ ਜਾਂਦੀ ਨਾ, ਮੈਂ ਵੀ ਸੁਰਿੰਦਰ ਕਹਿ ਦਿੰਦਾ ਹੈ, ਇੱਧਰ ਡੈਡੀ ਵੀ ਸੁਰਿੰਦਰ ਕਹਿ ਦਿੰਦਾ।
ਆਪ ਕਹਿੰਦੀ ਸਿੰਦੋ।
ਇਹ ਵੀ ਸਿੰਦੋ ਸਿੰਦੋ ਲੱਗੀ ਕਰਨ।
ਮਨਰਾਜ ਆ ਕੇ ਸੁਰਿੰਦਰ ਨੂੰ ਮਾਮੀ ਨਹੀਂ, ਉਹ ਬੁੱਗਾ।
ਹਾਂ।
ਉਹ ਬੁੱਗਾ ਹੈ ਬਣਾਉਂਦੀ ਹੈ। ਅੱਛਾ, ਫੇਰ ਠੀਕ ਹੈ। ਤੈਂ ਵੀ ਪੀਣੀ ਹੈ ਕਿ ਮੈਂ ਵੀ ਪੀਣੀ ਹੈ? ਮਾਮੀ ਨੂੰ ਕਹਤੇ ਕਿ ਮੈਂ ਵੀ ਚਾਹ ਪੀਣੀ ਹੈ। ਇਹ ਮਾਮ ਵੀ ਪੀਣੀ ਹੈ।
ਜਾਣੀ ਨਾ ਉਰੇ ਆ ਕੇ ਦਾ ਭੇਦ ਜਿਹਾ ਪੈ ਗਿਆ।
ਉਹ ਕਿੰਨੇ ਦਿਨ ਹੋ ਗਏ।
ਕਈ ਵਾਰ ਨਾਨੀ ਕਹਿ ਦਿੰਦੀ ਸੁਰਿੰਦਰ ਨੂੰ, ਕਈ ਵਾਰ ਮਾਮੀ ਕਹਿ ਦਿੰਦੀ ਆ।
ਤੇਰੇ ਜੋਗੀ ਨਹੀਂ ਹੈਗੀ ਚਾਹ।
ਤੇਰੇ ਜੋਗੀ ਨਹੀਂ ਹੈਗੀ, ਮਾਮੀ ਕਹਿੰਦੀ। ਕਹਿ ਮਾਮੀ ਜੀ ਦੇ ਦਿਓ। ਕਹਿ ਮਾਮੀ ਜੀ।
ਕਿੰਨੀ ਕੁ ਪੀਣੀ ਹੈ?
ਦੱਸ ਦੇ ਮਾਮੀ ਨੂੰ ਕਿੰਨੀ।
ਥੋੜੀ ਜਿਹੀ ਪੀਣੀ ਕਿ ਜ਼ਿਆਦਾ? ਹਾਂ। ਇਹ ਥੋੜੀ ਜਿਹੀ ਪੀਣੀ ਕਿ ਜ਼ਿਆਦਾ?
ਸੁਰਿੰਦਰ ਨੇ ਤੰਗ ਤਾਂ ਨਹੀਂ ਕਰਿਆ ਤੈਨੂੰ ਮਗਰ ਤੇ?
ਨਹੀਂ ਭਾਜੀ।
ਰਹਿਣ ਲੱਗ ਗਈ ਇਕੱਲੀ।
ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਹਾਂ, ਨਹੀਂ, ਰਹਿ ਜੇ ਕਰੂਗੀ ਜਣੀ ਤੇਰੇ ਕੋਲ ਇਹ।
ਹਾਂ, ਥੋੜੀ ਦੇਰ ਤੱਕ ਉਹ ਰੋਈ ਹੈ ਜੀ, ਰੋਣ ਲੱਗ ਗਈ ਤੀ, ਜੱਸੂ ਨਾਲ ਦੇ ਆਏ ਤੇ ਵੀ ਰੋਣ ਲੱਗ ਗਈ ਤੀ।
ਕਾਤੇ?
ਪਤਾ ਨਹੀਂ ਕਾਹਤੇ, ਫੇਰ ਚੁੱਪ।
ਉਹ ਜੱਸੂ ਤੇ ਡਰਦੀ ਹੈ ਵੈਸੇ।
ਡਰਦੀ ਵੀ ਨਹੀਂ, ਉਹਦੇ ਵੀ ਰੋਈ ਅੱਜ ਪਰਮਨ ਕਹਿੰਦਾ।
ਉਹ ਜੱਸੂ ਵੈਸੇ ਹੀ ਡਰਦੀ ਹੈ ਉਹਦੇ ਕੋਲ।
ਹੁਣ ਤਾਂ ਕਰੀਮ ਲਾਉਣੀ ਹੈ ਲੈ।
ਐ ਰੀਤਾ, ਕਿਹਨੇ ਮਾਰਿਆ ਅੱਜ ਤੈਨੂੰ?
ਕਹਿੰਦੀ ਮਾਮੀ ਨੇ।
ਮੈਂ ਤਾਂ ਨਹੀਂ ਮਾਰਿਆ।
ਮੈਨੂੰ ਉੱਤੇ ਦੱਸਦੀ ਸੀ, ਕਹਿੰਦੀ ਮਾਮੀ ਨੇ ਐ ਮਾਰਿਆ, ਰਿਪੋਰਟ ਮਾਰ ਕੇ ਦੱਸਿਆ ਆਪਣੇ।
ਦੱਸਿਆ? ਮੰਮੀ। ਹਾਂ।
ਆ ਦੇਖ।
ਕਿਹਨੇ ਮਾਰਿਆ ਪੁੱਤ ਤੈਨੂੰ?
ਕਰੀਮ ਲਾਉਣੀ ਹੈ, ਕਰੀਮ ਲਾਓ ਭਾਈ ਇਹਦੇ।
ਦੱਸ ਨੇ ਪਿੰਡਾ ਚਿਪ ਚਿਪ ਕਰਨ
ਇਹ ਹੈ ਉਹ ਨਹੀਂ।
ਲਾ ਲੈ। ਹੈਂ?
ਇਹਨੂੰ ਪਤਾ ਸਾਰਾ ਕੁਝ। ਕਿੱਥੇ ਲਾਉਣੀ ਦਿਖਾਈ, ਦਿਖਾਈ ਇੱਧਰ। ਕਿੱਥੇ ਲਾਉਣੀ ਹੈ? ਕਿੱਥੇ ਲਾਉਣੀ ਹੈ? ਕਿੱਥੇ? ਲਾ ਲਾ ਫਿਰ, ਲਾ ਲਾ। ਇਹ ਸੰਦੀਪ ਹੋਰਾਂ ਨੂੰ ਦੇਖੀ ਜਾਂਦੀ ਆ, ਕੰਮ ਕਰਦੀ ਆ ਰੂਏ, ਆਪ ਵੀ ਉਹੀ ਕੁਛ ਲੱਗੀ ਕਰਨ ਵਾਸਤੇ।
ਸੰਦੀਪ ਹੋਣੀ ਤਾਂ ਬਹੁਤ ਮੇਕਅਪ ਕਰਦੀ ਆ ਗਰਮੀ 'ਚ।
ਹੁਣ ਤਾਂ ਹੁੰਦਾ ਨਹੀਂ, ਹੁਣ ਤਾਂ ਤੈਨੂੰ 10 ਦਿਨ ਹੋ ਗਏ, ਹੋਰੇ ਗਰਮੀ ਚੜ੍ਹੀ ਪਈ ਐ।
ਮੈਂ ਤਾਂ ਸੁਰਖੀ ਵੀ ਲਾਉਂ।
8 ਦਿਨ ਹੋ ਗਏ ਤਾਂ।
ਹਾਂ, 8-9 ਦਿਨ।
ਕਿੱਥੇ ਤੁਹਾਡਾ?
ਚਲੋ ਠੀਕ ਆ ਜੀ, ਮਿਲਦੇ ਆ ਕਿਸੇ ਅਗਲੇ ਬਲੌਗ 'ਚ। ਮਹਾਰਾਜ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਰੀਤ ਲਾ ਲਵੇ ਜੀ ਵੀ ਆਪਣੇ ਸੁਰਖੀ ਪਾਊਡਰ। ਚਲ।
ਇਹ ਕਿੱਥੇ ਨੂੰ ਜਾਣਾ ਤੈਂ ਤਿਆਰ ਹੋ ਕੇ?
ਹੋਰ ਦੇ ਦੇ ਕਹਿੰਦੀ।
ਮੁੱਕ ਗਈ।
ਹਾਏ ਹਾਏ, ਗੰਦੇ ਹੱਥ ਲਾ ਲੇ।
ਹਟ ਜਾਓ, ਹਟ ਜਾਓ ਪਿੱਛੇ ਕਹਿੰਦੀ। ਅੱਜ ਨਹੀਂ ਹਟਣਾ। ਖੁਸ਼ਬੂ ਆਉਂਦੀ ਇਹਦੀ, ਖੁਸ਼ਬੂ ਆਉਂਦੀ ਹੈ? ਹਾਂ। ਕਿੰਨੀ ਕੁ? ਲੈ, ਇੱਕੇ ਸੜ ਲਾਈ ਜੀ ਇੱਕੇ ਗੱਲ ਨੂੰ। ਆ ਲੁਕੋ ਦੇ ਮੈਡਮ ਜੀ। ਅਰੇ ਜੀ ਹਟਣਾ ਕਹਿਤਾ ਖੜਾ ਨਹੀਂ ਛੱਡਦੀ ਹੈ ਫਿਰ। ਲੈ।
ਕਿਆ?
ਦੇਖ ਲਓ।
ਮੇਰੇ ਕੋਲ ਆ।
ਆਕੜ ਗਈ।